ਜੈ ਪੀਰਾਂ ਦੀ, ਜੈ ਮਸਤਾਂ ਦੀ। ਸਾਰੀ Facebook family and YouTube channel ਵਾਲੇ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਇਹਨਾਂ ਚੈਨਲਾਂ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਪੀਰਾਂ ਫਕੀਰਾਂ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਪੀਰਾਂ ਨੂੰ ਮੰਨਦਿਆਂ ਹੋਇਆਂ ਵੀ ਘਰ ਦੇ ਵਿੱਚ ਦਿੱਕਤ ਪਰੇਸ਼ਾਨੀ ਹੋਵੇ ਜਾਂ ਕੋਈ ਪੀਰਾਂ ਨੂੰ ਮੰਨਣ ਸੰਬੰਧੀ ਕੋਈ ਰਾਹ ਨਾ ਮਿਲਦਾ ਹੋਵੇ, ਕਿਸੇ ਤਰ੍ਹਾਂ ਦੀ ਕੋਈ ਤੋੜ ਤਕਲੀਫ, ਦੁੱਖ ਰੋਗ ਹੋਵੇ, ਘਰ ਦੇ ਵਿੱਚ ਕੋਈ ਡਰ ਭੈ, ਕਿਸੇ ਦਾ ਕੀਤਾ ਕਰਾਇਆ ਕੋਈ ਜਾਦੂ ਟੂਣਾ ਜਾਂ ਬੱਚਿਆਂ ਨੂੰ ਉਹਦੇ ਕਹੇ ਅਨੁਸਾਰ ਚਲਾਉਣ ਵਾਸਤੇ ਤੁਸੀਂ ਲਾਈਕ ਕਮੈਂਟ ਕਰ ਸਕਦੇ ਹੋ। ਤੁਹਾਡੇ ਹਰ ਕਮੈਂਟ ਦਾ ਜਵਾਬ ਦਿੱਤਾ ਜਾਏਗਾ। ਕਿਸੇ ਵੀ ਵੀਰ ਭਰਾ ਨੂੰ ਕਿਸੇ ਤਰ੍ਹਾਂ ਦੀ ਕੋਈ ਘਰ ਪ੍ਰਤੀ ਪਰੇਸ਼ਾਨੀ ਆ, ਪੀਰਾਂ ਫਕੀਰਾਂ ਨੂੰ ਮੰਨਣ ਬਾਰੇ ਮੰਨਦਿਆਂ ਹੋਣ ਦੇ ਬਾਵਜੂਦ ਵੀ ਘਰ ਦੇ ਵਿੱਚ ਲੜਾਈ ਕਲੇਸ਼, ਵਾਧਾ ਨਹੀਂ, ਬਰਕਤ ਨਹੀਂ, ਤਾਂ ਉਸ ਵਾਸਤੇ ਤੁਸੀਂ ਵਟਸਐਪ ਨੰਬਰ ਤੇ ਮੈਸੇਜ ਕਰ ਸਕਦੇ ਹੋ। ਆਪਣੇ ਬੱਚੇ ਆਪਣੇ ਕਹੇ ਅਨੁਸਾਰ ਨਹੀਂ ਚੱਲਦੇ ਜਾਂ ਘਰ ਦੇ ਵਿੱਚ ਮੀਆਂ ਬੀਬੀ ਦਾ ਲੜਾਈ ਕਲੇਸ਼ ਆ, ਕੋਈ ਵੀ ਬੰਦਾ ਆਪਣੇ ਕਹਿਣ ਅਨੁਸਾਰ ਨਹੀਂ ਚੱਲਦਾ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੁਹਾਨੂੰ ਹਰ ਕਮੈਂਟ ਦਾ ਰਿਪਲਾਈ ਦਿੱਤਾ ਜਾਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਮੇਰੇ ਬਾਬੇ ਰਹਿਪੇ ਘੋਰੀ ਦੀ, ਜੈ ਮੇਰੀ ਸ਼ਾਮ ਕੁਰਮਾਈ ਦੀ। ਬੋਲ ਸਾਚੇ ਦਰਬਾਰ ਕੀ ਜੈ।